ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਵਲੌਗ ਤੁਹਾਨੂੰ ਅਸੀਂ ਦਊਂਗੇ ਜੀ, ਜਿਵੇਂ ਕਿ ਸਾਡੇ ਘਰ ਗੈਸਟ ਨੇ ਆਉਣਾ ਤੇ ਅਸੀਂ ਉਹਨਾਂ ਵਾਸਤੇ ਜੋ ਵੀ ਰੋਟੀ ਸਬਜ਼ੀ ਤਿਆਰ ਕਰੀ, ਤੁਹਾਨੂੰ ਉਹ ਵਲੌਗ 'ਚ ਸਾਰਾ ਕੁਝ ਦਿਖਾਉਂਗੇ ਜੀ ਅਸੀਂ, ਜਿਵੇਂ ਜਿਵੇਂ ਸਬਜ਼ੀ ਬਣਾਈ ਅਸੀਂ। ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਤੇ ਜਿਹੜੇ ਸਾਡੇ ਗੈਸਟ ਹੈ, ਉਹਨਾਂ ਨੇ ਵਲੌਗ 'ਚ ਨਹੀਂ ਆਉਣਾ ਸੀ, ਪਰ ਉਹਨਾਂ ਨੂੰ ਕਿਆ ਕਹਿੰਦੇ, ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਆਉਣਾ ਪਸੰਦ ਨਹੀਂ ਹੈਗਾ ਜੀ। ਤੇ ਅਸੀਂ ਉਹਨਾਂ ਦੀ ਜੋ ਵੀ ਖਾਤਰਦਾਰੀ ਕਰੀ ਹੈ, ਜੋ ਕੁਛ ਉਹਨਾਂ ਨੂੰ ਬਣਾਇਆ ਖਿਲਾਇਆ, ਸਾਰਾ ਕੁਛ ਤੁਹਾਨੂੰ ਅਸੀਂ ਵਲੌਗ ਰਾਹੀਂ ਦਿਖਾ ਦੂੰਗੇ ਜੀ। ਤੇ ਬਾਕੀ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਤੇ ਮੈਨੂੰ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਆਪਣੀ ਨਣਦਾਂ ਨੂੰ ਬੁਲਾ ਲਓ ਜੀ, ਵੀ ਇੱਕ ਦਿਨ ਮਿਲਣ ਆ ਜਾਊਂਗੇ ਜੀ। ਤੇ ਮੈਂ ਤੁਹਾਨੂੰ ਦੱਸਾਂ ਕਿ ਅਸੀਂ ਪਿੱਛੇ ਗਏ ਸੀਗੇ, ਉਹਨਾਂ ਦੇ ਘਰ ਦਾ ਕੰਮ ਚੱਲਦਾ ਸੀਗਾ ਜੀ। ਤੇ ਬੜੇ ਵਾਲੇ ਦੀਦੀ ਦੇ ਤੇ ਛੋਟੇ ਵਾਲੇ ਦੀਦੀ, ਯਾਨੀ ਕਿ ਉਹਨਾਂ ਦੇ ਜਿਹੜੇ ਉਹ ਹੈ ਸਹੁਰਾ ਸਾਹਿਬ ਨਹੀਂ ਹੈਗੇ ਤੇ ਸੱਸ ਹੈ ਜੀ ਇਕੱਲੇ। ਤੇ ਉਹਨਾਂ ਦੇ ਘਰ ਦਿੱਕਤ ਹੋ ਜਾਂਦੀ, ਜਿਸ ਤਰ੍ਹਾਂ ਉਹਨਾਂ ਦੇ ਹਸਬੈਂਡ ਹੈ ਵੀ ਕਹਿੰਦੇ ਛੋਟੇ ਵਾਲੇ ਦੀਦੀ ਦੇ ਤਾਂ ਹੈ ਨਹੀਂ ਜੀ, ਬੜੇ ਵਾਲੇ ਦੀਦੀ ਦੇ ਹੈਗੇ ਆ ਜੀ, ਉਹ ਡਿਊਟੀ ਕਰਦੇ ਜੀ ਤੇ ਡਿਊਟੀ 'ਤੇ ਜਾਂਦੇ ਜੀ ਉਹ, ਤੇ ਉਹਨਾਂ ਨੂੰ ਫਿਰ ਦਿੱਕਤ ਹੋ ਜਾਂਦੀ ਰੋਟੀ ਸਬਜ਼ੀ ਬਣਾਉਣ ਦੀ, ਤੇ ਉਹਨਾਂ ਨੇ ਸਵੇਰੇ ਡਿਊਟੀ 'ਤੇ ਭੇਜਣਾ ਹੁੰਦਾ ਜੀ ਉਹਨਾਂ ਨੂੰ, ਤੇ ਇਸ ਕਰਕੇ ਉਹ ਆਉਂਦੇ ਨਹੀਂ ਹੈਗੇ ਜੀ, ਘੱਟ ਹੀ ਆਉਂਦੇ ਜੀ। ਜਿਵੇਂ ਆਉਂਦੇ ਵੀ ਤਾਂ ਉਹ ਦਿਨੇ ਦਿਨੇ ਆਉਂਗੇ ਤੇ ਮੁੜ ਜਾਂਦੇ ਜਦੀ, ਵਾਪਸ ਹੋ ਜਾਂਦੇ ਜੀ ਉਹ। ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇੱਕ ਦਿਨ ਆ ਜਿਓ, ਸਾਨੂੰ ਨਾਲੇ ਮਿਲ ਜਿਓ, ਗੇੜਾ ਮਾਰ ਜਿਓ। ਤੇ ਦੀਦੀ ਕਹਿੰਦੇ ਤੇ ਕੋਈ ਨਾ, ਜਿੱਦਣ ਪ੍ਰੀਤ ਛੁੱਟੀ ਹੋਊਗੀ ਅਸੀਂ ਤੁਹਾਨੂੰ ਜ਼ਰੂਰ ਮਿਲਣ ਆਉਂਗੇ ਜੀ। ਤੇ ਮੈਂ ਕਿਹਾ ਕੋਈ ਨਾ ਜੀ, ਆ ਜਿਓ ਜੀ ਤੁਸੀਂ। ਤੇ ਚਲੋ ਜੀ, ਜਿੱਦਣ ਆਉਂਗੇ ਤਾਂ ਤੁਹਾਨੂੰ ਮੈਂ ਵਲੌਗ 'ਚ ਉਹਨਾਂ ਨੂੰ ਜ਼ਰੂਰ ਮਿਲਾਉਂਗੀ ਜੀ। ਤੇ ਅੱਗੇ ਸਾਡਾ ਵਲੌਗ ਦੇਖਿਓ ਜੀ। ਤੁਹਾਨੂੰ ਵਲੌਗ ਕਿਵੇਂ ਦਾ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਲੱਗੇ ਜੀ ਅੱਜ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਣ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਵੀ ਸਾਡੇ ਘਰ ਆਉਣਾ ਜੀ ਅੱਜ ਗੈਸਟ ਨੇ, ਤੇ ਅਸੀਂ ਲੱਗੇ ਸੀਗੇ ਜੀ ਸਬਜ਼ੀਆਂ ਦੀ ਤਿਆਰੀਆਂ ਕਰਨ। ਤੇ ਪਹਿਲਾਂ ਤਾਂ ਮੈਂ ਬਣਾਉਂਗੀ ਜੀ ਚਿੱਟੇ ਛੋਲੇ, ਤੇ ਉਹ ਛੋਲੇ ਭਿਉਂ ਕੇ ਰੱਖੇ ਹੋਏ ਆ ਜੀ ਇੱਧਰ। ਤੇ ਇੱਧਰ ਮੈਂ ਤੇਲ ਪਾਤਾ ਸੀਗਾ ਕੁੱਕਰ 'ਚ, ਤੇ ਨਾਲ ਹੀ ਜੀਰਾ ਪਾਤਾ ਤੇ ਉਹ ਪਾਇਆ ਪਿਆਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਲੱਗੇ ਚਿੱਟੇ ਛੋਲੇ ਦੀ ਸਬਜ਼ੀ ਬਣਾਉਣ। ਤੇ ਪਹਿਲਾਂ ਤਾਂ ਸਾਡੇ ਘਰ ਜੀ ਗੈਸਟ ਨੇ, ਗੈਸਟ ਆਣੇ ਜੀ ਅੱਜ, ਤੇ ਅਸੀਂ ਉਹਨਾਂ ਕਰਕੇ ਸਬਜ਼ੀਆਂ ਦੀ ਤਿਆਰੀ ਕਰਨ ਲੱਗੇ ਆ ਜੀ। ਤੇ ਅਸੀਂ ਲੱਗੇ ਜੀ ਅੱਜ ਚਿੱਟੇ ਛੋਲੇ ਦੀ ਸਬਜ਼ੀ ਬਣਾਉਣ। ਤੇ ਇੱਧਰ ਤੇਲ ਗਰਮ ਹੋ ਗਿਆ ਸੀਗਾ ਤੇ ਇਹ 'ਚ ਪਾਤਾ ਮੈਂ ਜੀਰਾ, ਲਸਣ, ਪਿਆਜ਼, ਅਦਰਕ, ਹਰੀ ਮਿਰਚ ਮਸ਼ੀਨ 'ਚ ਗ੍ਰਾਈਂਡ ਕਰੀ ਹੋਈ। ਤੇ ਹੁਣ ਅਸੀਂ ਲਗਾਉਂਗੇ ਜੀ ਇਹਨੂੰ ਚਿੱਟੇ ਛੋਲੇ ਦੀ ਸਬਜ਼ੀ ਨੂੰ ਤੜਕਾ। ਤੇ ਅਸੀਂ ਛੋਲੇ ਉਬਾਲੇ ਨਹੀਂ ਹੈਗੇ, ਅਸੀਂ ਇਹਨਾਂ ਨੂੰ ਡਾਇਰੈਕਟ ਤੜਕਾ ਲਗਾਉਂਗੇ ਜੀ। ਤੇ ਸੀਟੀਆਂ ਲਵਾਉਂਗੇ ਜੀ ਤਿੰਨ ਚਾਰ ਤੇ ਬਣ ਜਾਣੇ ਜੀ ਇਹ ਇਸ ਤਰ੍ਹਾਂ ਹੀ। ਤੇ ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਚਿੱਟੇ ਛੋਲੇ, ਮੈਂ ਪਹਿਲਾਂ ਉਬਾਲਦੀ ਨਹੀਂ ਹੈਗੀ ਜੀ ਇਹਨਾਂ ਨੂੰ, ਤੇ ਇਸ ਤਰ੍ਹਾਂ ਹੀ ਵਧੀਆ ਬਣ ਜਾਂਦੇ ਜੀ ਇਹ। ਤੇ ਚਲੋ ਜੀ, ਹੁਣ ਇੱਧਰ ਸਾਡਾ ਮਸਾਲਾ ਹੋ ਗਿਆ ਜੀ ਬਰਾਊਨ ਥੋੜ੍ਹਾ ਜਿਹਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਥੋੜ੍ਹਾ ਜਿਹਾ ਤਿਆਰ। ਅਸੀਂ ਇਹ 'ਚ ਪਾਤਾ ਹਲਦੀ, ਨਮਕ, ਮਿਰਚ ਤੇ ਥੋੜ੍ਹੀ ਜਿਹੀ ਪਿਸੀ ਹੋਈ ਲਾਲ ਮਿਰਚ ਪਾਈ ਅਸੀਂ। ਤੇ ਯਾਨੀ ਸਾਰਾ ਸਮਾਨ ਪਾ ਕੇ ਤੇ ਇਹਦੇ 'ਚ ਪਾ ਕੇ ਟਮਾਟਰ। ਤੇ ਦੇਖੋ ਜੀ, ਇੱਧਰ ਟਮਾਟਰ ਵਗੈਰਾ ਪਾ ਤੇ ਹੈ ਜੀ ਸਾਰਾ ਕੁਝ ਇਹ 'ਚ। ਹੁਣ ਅਸੀਂ ਇਹਨਾਂ ਨੂੰ ਥੋੜ੍ਹੀ ਕੁ ਦੇਰ ਹੋਰ ਸੇਕ ਲਵਾਉਂਗੇ, ਯਾਨੀ ਚੰਗੀ ਤਰ੍ਹਾਂ ਰਲਾਉਂਗੇ। ਜਿਹੜੇ ਟਮਾਟਰ ਪਾਏ ਅਸੀਂ, ਉਹ ਐਨ ਚੰਗੀ ਤਰ੍ਹਾਂ ਭੁੱਜ ਜਾਵੇ ਜੀ ਸਬਜ਼ੀ 'ਚ।
ਤੇ ਮੈਂ ਇਹ ਸਲਾਹ ਬਣ ਗਈ ਸੀਗੀ ਵੀ ਮੈਂ ਕਿਹਾ ਜਿਵੇਂ ਗੈਸਟ ਨੇ ਆਉਣਾ ਤਾਂ ਇੱਕ ਤਾਂ ਅਸੀਂ ਬਣਾ ਲੂੰਗੇ ਜੀ ਚਿੱਟੇ ਛੋਲੇ, ਨਾਲ ਪੂਰੀਆਂ ਬਣਾ ਲੂੰਗੇ ਜੀ, ਤੇ ਬਾਕੀ ਇੱਕ ਸੁੱਕੀ ਸਬਜ਼ੀ ਬਣਾ ਲੂੰਗੇ, ਸੁੱਕੀ ਵੈਜ ਬਣਾਉਂਗੇ ਜਿਵੇਂ ਗੋਭੀ, ਗਾਜਰਾਂ, ਮਟਰ ਤੇ ਥੋੜ੍ਹਾ ਜਿਹਾ ਵਿੱਚ ਪਨੀਰ ਪਾ ਲੂੰਗੇ ਜੀ। ਤੇ ਪਨੀਰ ਅਸੀਂ ਕਿਹਾ ਛੋਲਿਆਂ 'ਚ ਵੀ ਥੋੜ੍ਹਾ ਜਿਹਾ ਐਡ ਕਰ ਦੂੰਗੇ ਛੋਲੇ ਦੀ ਸਬਜ਼ੀ 'ਚ, ਤੇ ਵਧੀਆ ਬਣਦੇ ਜੀ। ਤੇ ਚਲੋ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਮੈਂ ਤੁਹਾਨੂੰ ਬਲੌਗ 'ਚ ਸਾਰਾ ਕੁਝ ਦਿਖਾਉਂਗੀ ਵੀ ਮੈਂ ਕਿਵੇਂ ਕਿਵੇਂ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਂਗੀ ਤੇ ਮਿਕਸ ਸਬਜ਼ੀ ਬਣਾਉਂਗੀ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਹੋ ਚੱਲਿਆ ਜੀ ਤਿਆਰ, ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਚਿੱਟੇ ਛੋਲੇ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਤਿਆਰ ਤੇ ਅਸੀਂ ਇਹ 'ਚ ਪਾ ਤੇ ਜੀ ਚਿੱਟੇ ਛੋਲੇ। ਤੇ ਹੁਣ ਅਸੀਂ ਇਹਨਾਂ ਨੂੰ ਲਗਾਉਂਗੇ ਜੀ ਤਰੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੰਨੀ ਕੁ ਤਰੀ ਬਹੁਤ ਹੈ। ਜਦ ਆਪਾਂ ਨੇ ਗਾੜ੍ਹੇ ਗਾੜ੍ਹੇ ਬਣਾਉਣੇ ਸੀਗੇ, ਅਸੀਂ ਨਾਲ ਪੂਰੀਆਂ ਬਣਾਉਣੀਆਂ ਤੇ ਜ਼ਿਆਦਾ ਪਤਲੇ ਪਤਲੇ ਜਿਹੇ ਨਹੀਂ ਬਣਾਉਂਗੇ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਹੁਣ ਜਦੋਂ ਮੈਂ ਸੁੱਕੀ ਸਬਜ਼ੀ ਨੂੰ ਤੜਕਾ ਲਗਾਉਂਗੀ ਨਾਲ ਦੀ ਨਾਲ। ਲਓ ਜੀ, ਹੁਣ ਲੱਗੇ ਜੀ ਅਸੀਂ ਸੁੱਕੀ ਸਬਜ਼ੀ ਬਣਾਉਣ, ਗਾਜਰਾਂ, ਗੋਭੀ ਤੇ ਇੱਧਰ ਮਟਰ ਕੱਢੇ ਹੋਏ ਆ ਜੀ। ਤੇ ਅਸੀਂ ਅੱਜ ਸੁੱਕੀ ਸਬਜ਼ੀ ਬਣਾਉਂਗੇ ਨਾਲ ਤੇ ਇਹਦੇ 'ਚ ਐਡ ਕਰੂੰਗੇ ਪਨੀਰ। ਤੇ ਇੱਧਰ ਮੈਂ ਤੇਲ ਗਰਮ ਧਰਤਾ ਸੀਗਾ ਤੇ ਇਹ 'ਚ ਪਾਤਾ ਜੀਰਾ ਤੇ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ ਮੈਂ, ਤੇ ਅਦਰਕ, ਪਿਆਜ਼, ਲਸਣ, ਮਿਰਚਾਂ ਤੇ ਇਹਨੂੰ ਕਰੂੰਗੇ ਜੀ ਆਪਾਂ ਥੋੜ੍ਹਾ ਥੋੜ੍ਹਾ ਬਰਾਊਨ। ਹਾਂਜੀ। ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਸੀਗਾ ਤਿਆਰ ਤੇ ਅਸੀਂ ਇਹ 'ਚ ਹਲਦੀ, ਨਮਕ, ਮਿਰਚ ਪਾਤਾ ਜੀ ਤੇ ਨਾਲ ਹੀ ਟਮਾਟਰ ਐਡ ਕਰਤੇ ਤੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਰਝਾਉਂਗੇ ਜੀ। ਤੇ ਇਹ 'ਚ ਥੋੜ੍ਹਾ ਜਿਹਾ ਐਡ ਕਰੂੰਗੇ ਜੀ ਪਾਣੀ ਤਾਂ ਕਿ ਸਾਡੇ ਟਮਾਟਰ ਆ ਜਿਹੜੇ ਉਹ ਚੰਗੀ ਤਰ੍ਹਾਂ ਰਿੱਝ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਸਾਡੇ ਘਰ ਆਉਣਾ ਜੀ ਗੈਸਟ ਹੈ, ਤੁਹਾਨੂੰ ਜਿਵੇਂ ਦੱਸਿਆ ਹੀ ਸੀਗਾ ਮੈਂ। ਤੇ ਇੱਧਰ ਮੈਂ ਚਿੱਟੇ ਛੋਲੇ ਦੀ ਸਬਜ਼ੀ ਕਰਤੀ ਰੈਡੀ ਬਣਾ ਕੇ, ਯਾਨੀ ਤਿਆਰ ਹੋ ਗਈ ਸਾਡੀ, ਹਜੇ ਬਣਨ ਲੱਗੀ ਹੈ, ਸੀਟੀਆਂ ਆਉਂਦੀਆਂ ਜੀ ਇਹਨੂੰ ਦੋ ਜਾਂ ਤਿੰਨ। ਤੇ ਫਿਰ ਇਹ 'ਚ ਅਸੀਂ ਐਡ ਕਰੂੰਗੇ ਜੀ ਪਨੀਰ। ਤੇ ਇੱਧਰ ਮੈਂ ਲਗਾ ਲਿਆ ਸੁੱਕੀ ਸਬਜ਼ੀ ਤੜਕਾ, ਇੱਧਰ ਤੜਕਾ ਤਿਆਰ ਹੋ ਗਿਆ ਸਾਡਾ ਜੀ। ਆ ਜਾਓ ਦਿਖਾਓ। ਤੇ ਇੱਧਰ ਦੇਖੋ ਸਾਡਾ ਮਸਾਲਾ ਹੋ ਚੁੱਕਿਆ ਜੀ ਤਿਆਰ ਹੈ। ਅਸੀਂ ਟਮਾਟਰ ਪਾਏ ਸੀਗੇ ਅਸੀਂ, ਤੇ ਟਮਾਟਰ ਐਨ ਚੰਗੀ ਤਰ੍ਹਾਂ ਵਿੱਚ ਹੀ ਘੁਲ ਗਏ ਮਸਾਲੇ ਦੇ ਤੇ ਪਤਾ ਨਹੀਂ ਲੱਗਦਾ ਹੈਗਾ ਵੀ ਟਮਾਟਰ ਪਾਏ ਵੇ ਅਸੀਂ ਮਸਾਲੇ 'ਚ। ਤੇ ਮਸਾਲੇ ਨੇ ਤੇਲ ਵੀ ਐਨ ਛੱਡਤਾ ਜੀ ਤੇ ਸਾਡਾ ਮਸਾਲਾ ਹੋ ਗਿਆ ਜੀ ਤਿਆਰ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਜੀ ਸਬਜ਼ੀ।
ਤੇ ਅਸੀਂ ਲੱਗੇ ਜੀ ਆਪਣੇ ਗੈਸਟ ਵਾਸਤੇ ਖਾਣਾ ਤਿਆਰ ਕਰਨ। ਸਾਡਾ ਕੁੱਕਰ ਸੋਚਦਾ ਹੈ ਵੀ ਸੀਟੀ ਮਾਰਾਂ ਕਿ ਨਾ ਮਾਰਾਂ, ਸੀ ਸੀ ਕਰੀ ਜਾਂਦਾ ਨਾਲ ਦੀ ਨਾਲ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਨੂੰ ਲੱਗ ਗਿਆ ਜੀ ਤੜਕਾ। ਤੇ ਜਦੋਂ ਇਹ 'ਚ ਪਨੀਰ ਐਡ ਕਰੋਗੇ, ਧਨੀਆ ਵਗੈਰਾ ਐਡ ਕਰੋਗੇ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਪਹਿਲਾਂ ਹੈ ਜੀ ਇਹ 'ਚ ਟਮਾਟਰ ਵੀ ਉਹ ਪਾਣੇ ਸੀ, ਮਟਰ। ਤੇ ਲਓ ਜੀ, ਇੱਧਰ ਸਾਡੀ ਸਲਾਦ ਦੀ ਪਲੇਟ ਵੀ ਹੋ ਗਈ ਜੀ ਤਿਆਰ। ਤੇ ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਕਿਵੇਂ ਦੀ ਬਣੀ ਸਾਡੀ ਪਲੇਟ ਜੀ। ਤੇ ਇਹ 'ਚ ਅਸੀਂ ਕੱਟੇ ਆ ਜੀ ਖੀਰੇ, ਪਿਆਜ਼, ਟਮਾਟਰ। ਦੱਸਿਓ ਜੀ, ਵਧੀਆ ਕਰੀ ਅਸੀਂ ਜੀ ਇਹਦੀ ਡੈਕੋਰੇਸ਼ਨ ਸਲਾਦ ਦੀ। ਤੇ ਇੱਧਰ ਸਾਡੀ ਸਬਜ਼ੀ ਨੂੰ ਵੀ ਲੱਗ ਗਿਆ ਜੀ ਤੜਕਾ। ਹਾਂ। ਤੇ ਇੱਧਰ ਸਾਡੀ ਸਬਜ਼ੀ ਵੀ ਬਣ ਚੱਲੀ, ਅੱਧ ਰੱਜੀ ਹੋ ਗਈ। ਤੇ ਬਾਕੀ ਇੱਧਰ ਛੋਲੇ ਧਰੇ ਸੀਗੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ, ਤੇ ਜਦੋਂ ਦੇਖਦੇ ਆ ਖੋਲ੍ਹ ਕੇ ਵੀ ਬਣ ਗਈ ਸਬਜ਼ੀ ਜੀ। ਇੱਧਰ ਸਾਡੀ ਸਬਜ਼ੀ ਹੋ ਗਈ ਸੀਗੀ ਬਣ ਕੇ ਤਿਆਰ, ਸੁੱਕੀ ਸਬਜ਼ੀ। ਤੇ ਇੱਧਰ ਨਾਲ ਦੀ ਨਾਲ ਚਿੱਟੇ ਛੋਲੇ ਵੀ ਬਣ ਗਏ ਜੀ ਸਾਡੇ। ਤੇ ਹੁਣ ਇੱਧਰ ਤਿਆਰੀ ਚੱਲਦੀ, ਮਿਲੋ ਜੀ ਚਾਚੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚਾਚੀ ਜੀ ਲੱਗੇ ਆ ਜੀ ਪੂਰੀਆਂ ਦਾ ਆਟਾ ਗੁੰਨਣ, ਤਿਆਰ ਕਰਨ। ਤੇ ਮੈਂ ਕਿਹਾ ਪੂਰੀਆਂ ਦਾ ਅਸੀਂ ਠਹਿਰ ਕੇ ਬਣਾਉਂਗੇ, ਗਰਮ ਗਰਮ ਨਾਲ ਦੀ ਨਾਲ ਆਟਾ ਗੁੰਨ ਕੇ ਰੱਖ ਲੈਂਦੇ ਜੀ ਪਹਿਲਾਂ। ਹੋਰ ਜਿੱਧਰ ਨਿਬੇੜਿਆ ਕੰਮ ਚਾਚੀ ਨੇ ਸਾਰਾ?
ਹੈਂ?
ਹਜੇ ਤਾਂ ਮੈਨੂੰ ਲੱਗਦਾ ਚਾਚੀ ਨਹੀਂ ਉੱਠੇ ਹੀ ਹੋਣੇ।
ਬਈ ਛੁੱਟੀਆਂ, ਬੱਚਿਆਂ ਨੂੰ ਲੇਟ ਉਠਾ ਮੰਜਿਆ ਵਾ ਤੇ।
ਅੱਜ ਲੇਟ। ਐ ਤਾਂ ਮੈਂ ਵੀ ਲੇਟ ਹੀ ਉੱਠਦੀ ਸੰਡੇ ਨੂੰ, ਤੇ ਅੱਜ ਆਣਾ ਸੀਗਾ ਰਿਸ਼ਤੇਦਾਰਾਂ ਨੇ, ਤਾਂ ਫਿਰ ਮੈਂ ਕੰਮ ਕਰ ਲਿਆ। ਮੈਂ ਕਿਹਾ ਸਾਜਰੇ ਉੱਠ ਕੇ ਸਬਜ਼ੀਆਂ ਸੁਬਜ਼ੀਆਂ ਬਣਾ ਲੈਂਦੇ।
ਤੇ ਹਮੇ ਤਾਂ ਲੇਟ ਹੀ ਉਠਾਏ।
ਹਾਂ।
ਹਾਲ ਛੁੱਟੀਆਂ ਜਦ ਤੱਕ।
ਹਾਂ।
ਤੇ ਇੱਧਰ ਅਸੀਂ ਪਲੇਟ ਵੀ ਤਿਆਰ ਕਰ ਲਈ ਸੀਗੀ ਜੀ। ਚਾਹ ਨਾਲ ਸਮਾਨ ਜਿਹੜਾ ਦੇਣਾ, ਡਰਾਈ ਫਰੂਟ ਵਗੈਰਾ, ਪਕੌੜੀਆਂ ਵਗੈਰਾ ਪਾ ਲਿਆ ਸੀਗਾ ਇਹ 'ਚ। ਤੇ ਬਾਕੀ ਹਜੇ ਬਿਸਕੁਟ ਰਹਿੰਦੇ ਆ ਇਹਨਾਂ ਦੀ, ਉਹਨਾਂ ਦੀ ਪਲੇਟਾਂ ਤਿਆਰ ਕਰੂੰਗੇ ਜੀ। ਤੇ ਸਬਜ਼ੀ 'ਚ ਐਡ ਕਰੂੰਗੇ ਜੀ ਧਨੀਆ, ਤੇ ਹਜੇ ਕੱਟਣ ਨੂੰ ਪਿਆ ਧਨੀਆ, ਕੱਟਦੇ ਜੀ।
ਕਲੀ ਮਾਰ ਜੂ ਜ਼ਿਆਦਾ ਸੂਜੀ ਦੀ ਵੀ।
ਤੇ ਲੋ ਜੀ, ਇੱਧਰ ਸਾਡੀ ਗਾਜਰਾਂ, ਗੋਭੀ, ਮਟਰ ਵਗੈਰਾ ਸਾਰਾ ਸਬਜ਼ੀ ਬਣ ਕੇ ਤਿਆਰ ਹੋ ਗਈ, ਸੁੱਕੀ ਵੈਜ। ਤੇ ਇੱਧਰ ਸਾਡੀ ਆਹ ਚਿੱਟੇ ਛੋਲੇ ਤੇ ਪਨੀਰ ਮਿਕਸ ਕਰਿਆ ਜੀ ਅਸੀਂ, ਆ ਵੀ ਬਣ ਗਈ। ਇੱਧਰ ਸਾਡੀ ਚਾਹ ਨਾਲ ਡਰਾਈ ਫਰੂਟ ਵਗੈਰਾ ਤਿਆਰ ਹੈ ਜੀ। ਤੇ ਹਜੇ ਬਿਸਕੁਟ ਪਕੌੜੀਆਂ ਰਹਿੰਦੀਆਂ ਬਣੀਆਂ ਆਪਣੀਆਂ ਨਾ। ਤੇ ਇੱਧਰ ਅਸੀਂ ਕਰੋਕਰੀ ਕੱਢ ਲਈ ਸੀਗੀ, ਡਿਨਰ ਸੈੱਟ, ਤੇ ਪੂਰੀਆਂ ਦਾ ਆਟਾ ਵੀ ਗੁੰਨ ਕੇ ਤਿਆਰ ਕਰ ਲਿਆ ਜੀ। ਤੇ ਦਹੀਂ 'ਚ ਬੂੰਦੀ ਪਾ ਲਈ ਜੀ। ਆਲਮੋਸਟ ਸਾਰਾ ਸਮਾਨ ਤਿਆਰ ਹੋ ਗਿਆ ਸਾਡਾ ਜੀ। ਤੇ ਬਸ ਇੱਕ ਰੋਟੀ ਹੋ ਰਹੀ ਹੈ ਪੂਰੀਆਂ ਪੂਰੀਆਂ ਬਣਾਉਣ ਵਾਸਤੇ। ਲਓ ਜੀ, ਇੱਧਰ ਸਾਡੇ ਚਾਹ ਦੀ ਤਿਆਰੀ ਵੀ ਹੋ ਗਈ ਜੀ, ਨਾਲ ਬਰਫੀ, ਨਮਕੀਨ, ਬਿਸਕਿਟ। ਇੱਧਰ ਵੀ ਨਮਕੀਨ ਹੈ ਜੀ ਖੱਟੀ ਮਿੱਠੀ ਇੱਕ, ਤੇ ਬਦਾਮ, ਕਾਜੂ, ਡਰਾਈ ਫਰੂਟ ਵਗੈਰਾ ਸਾਰਾ ਕੁਝ ਤਿਆਰੀ ਹੋ ਗਈ। ਤੇ ਹਜੇ ਸਮੋਸੇ ਆਣੇ ਜੀ, ਸਮੋਸੇ ਅਸੀਂ ਗਰਮਾ ਗਰਮੀ ਲੈ ਕੇ ਆਉਂਗੇ ਜੀ। ਤੇ ਆਓ ਜੀ, ਤੁਹਾਨੂੰ ਬਾਹਰ ਵੀ ਦਿਖਾਈਏ ਜੀ। ਤੇ ਇੱਧਰ ਵੀ ਸਾਰੇ ਤਿਆਰੀ ਹੋ ਗਈ ਹੈ ਜੀ। ਤੇ ਪਹਿਲਾਂ ਤਾਂ ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਚੱਲੇ ਤੇ।
ਅੱਛਾ, ਇੱਧਰ ਮਿਲੋ ਜੀ ਸੁੱਖ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ?
ਹਾਂਜੀ, ਵਧੀਆ।
ਅੱਜ ਸੰਡੇ ਦੀ ਛੁੱਟੀ।
ਹਾਂਜੀ, ਅੱਜ ਛੁੱਟੀ ਹੈ।
ਤੇ ਅੱਜ ਆਣਾ ਸੀਗਾ ਸਾਡੇ ਘਰ ਗੈਸਟ ਨੇ, ਤੇ ਅਸੀਂ ਅੱਜ ਸਵੇਰ ਦੇ ਤਿਆਰੀ ਵਿੱਚ ਬਿਜੀ ਹੈ ਨਾ।
ਹਾਂਜੀ।
ਤੇ ਚਲੋ ਜੀ, ਕੋਈ ਗੱਲ ਨਹੀਂ ਜੀ। ਤੇ ਇੱਧਰ ਵੀ ਸਾਰੇ ਸਾਫ ਸਫਾਈ ਹੋ ਗਈ ਜੀ, ਸਾਡੇ ਸਾਰਾ ਕੰਮ ਨਿਬੜ ਗਿਆ ਜੀ, ਆਲਮੋਸਟ ਸਾਰੀ ਸਾਫ ਸਫਾਈ ਹੋ ਗਈ ਹੈ ਜੀ। ਤੇ ਸਬਜ਼ੀਆਂ ਵਗੈਰਾ ਸਾਰਾ ਕੁਝ ਰੈਡੀ ਹੋ ਗਿਆ, ਪੂਰੀਆਂ ਰਹਿ ਗਈਆਂ ਤੇ ਇੱਕ ਸੇਵੀਆਂ ਰਹਿ ਗਈਆਂ ਬਣਾਉਣੇ ਨੂੰ, ਉਹ ਅਸੀਂ ਮੈਂ ਕਿਹਾ ਜਦੀ ਗਰਮਾ ਗਰਮ ਬਣਾਉਂਗੇ ਜੀ। ਤੇ ਚਲੋ ਜੀ। ਤੇ ਇੱਧਰ ਵੀ ਸਾਰੇ ਸਾਫ ਸਫਾਈ ਹੋ ਗਈ ਰੂਮ 'ਚ, ਡੈਡੀ ਵਾਲੇ ਰੂਮ 'ਚ ਵੀ ਬਿਲਕੁਲ ਸਾਫ ਸਫਾਈ ਹੋ ਗਈ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਸਾਡੇ ਗੈਸਟ ਆ ਗਏ ਸੀਗੇ ਤੇ ਉਹਨਾਂ ਨੇ ਚਾਹ ਪਾਣੀ ਅਸੀਂ ਸਾਰਾ ਕੁਝ ਕਰਤਾ ਸੀਗਾ, ਤੇ ਹੁਣ ਉਹਨਾਂ ਦੇ ਚੱਲਦੀ ਹੈ ਜੀ ਦੁਪਹਿਰ ਦੇ ਲੰਚ ਦੀ ਤਿਆਰੀ ਜੀ। ਤੇ ਹੁਣ ਅਸੀਂ ਲੱਗੇ ਜੀ ਪੂਰੀਆਂ ਕੱਢਣ, ਤੇ ਇੱਧਰ ਪੂਰੀਆਂ ਬਣਨ ਲੱਗੀਆਂ ਜੀ। ਤੇ ਮੈਂ ਕਿਹਾ ਪਹਿਲਾਂ ਬਣਾ ਕੇ ਰੱਖ ਲਈਏ, ਫਿਰ ਇਕੱਠੀਆਂ ਹੀ ਤਲ ਦੂੰਗੇ ਨਾ ਨਾਲ ਦੀ ਨਾਲ। ਤੇ ਬਾਕੀ ਸਾਰੀ ਹੁਣ ਚੱਲਦੀ ਹੈ ਜੀ ਖਾਣੇ ਪੀਣੇ ਦੀ ਤਿਆਰੀ, ਤੇ ਹੁਣ ਉਹਨਾਂ ਨੂੰ ਦਊਂਗੇ ਜੀ ਦੁਪਹਿਰ ਦਾ ਲੰਚ। ਤੇ ਲਓ ਜੀ, ਇੱਧਰ ਲੱਗੀ ਹੈ ਜੀ ਗਰਮਾ ਗਰਮ ਪੂਰੀਆਂ ਬਣਨ ਜੀ।
ਤੇ ਸਾਡੇ ਗੈਸਟਾਂ ਨੇ ਰੋਟੀ ਖਾ ਲਈ ਜੀ, ਲੰਚ ਹੋ ਗਿਆ ਜੀ ਉਹਨਾਂ ਦਾ। ਹੁਣ ਅਸੀਂ ਬਾਅਦ ਚ ਵਲੌਗ ਸ਼ੂਟ ਲੱਗੇ ਜੀ ਕਰਨ। ਤੇ ਉਧਰ ਸੇਮੀਆਂ ਬਣਾਈਆਂ ਪਈਆਂ ਜੀ। ਤੇ ਲੋ ਜੀ, ਅਸੀਂ ਸ਼ਾਮ ਦੀ ਰੋਟੀ ਦੀ ਤਿਆਰੀ, ਡਿਨਰ ਲੱਗੇ ਜੀ ਕਰਨ। ਤੇ ਇੱਧਰ ਟਿਫਨ ਪੈਕ ਕਰਤਾ ਜੀ। ਤੇ ਡੈਡੀ ਕੋਲ ਖੇਤਾਂ 'ਚ ਉਹਨਾਂ ਦੇ ਦੋਸਤ ਆ ਗਏ ਸੀਗੇ, ਜਿਨ੍ਹਾਂ ਦਾ ਅਸੀਂ ਤੁਹਾਨੂੰ ਉੱਦਣ ਫਾਰਮ ਹਾਊਸ ਦਿਖਾ ਕੇ ਲਿਆਏ ਸੀਗੇ। ਤੇ ਉਹਨਾਂ ਨੂੰ ਟਿਫਨ ਪੈਕ ਕਰਿਆ ਜੀ ਤੇ ਭੇਜਣਾ ਸੀਗਾ ਟਿਫਨ, ਤੇ ਰੋਟੀ ਸਬਜ਼ੀ ਬਣਾ ਕੇ ਸਾਰਾ ਕੁਝ ਪੈਕ ਕਰਤਾ। ਤੇ ਚਲੋ ਜੀ, ਹੁਣ ਅਸੀਂ ਡੈਡੀ ਨੂੰ ਟਿਫਨ ਤਿਆਰ ਕਰਕੇ ਦਿੱਤਾ ਤੇ ਡੈਡੀ ਜਾਊਗੇ ਖੇਤਾਂ 'ਚ ਟਿਫਨ ਫੜਾਉਣ, ਤੇ ਉਹਨਾਂ ਨੇ ਅਸੀਂ ਰੋਟੀ ਖਾ ਲਈ ਜੀ, ਡੈਡੀ ਨੇ ਖਾ ਲਈ ਰੋਟੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਟਿਫਨ ਵਿੱਚ ਅਸੀਂ ਪਾਤਾ ਦਹੀਂ, ਬੂੰਦੀ ਪਾਇਆ ਵਾ, ਸਬਜ਼ੀ ਪਾਤੀ, ਰੋਟੀ ਪਾਤੀ ਜੀ। ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਘਰੇ ਆਏ ਤੇ ਰਿਸ਼ਤੇਦਾਰ ਜੀ। ਅੱਜ ਸਾਡੇ ਹੋ ਗਏ ਥੱਕ, ਉਹ ਚਲੀ ਗਈ। ਹੁਣ ਅਸੀਂ ਰੋਟੀ ਰੂਟੀ ਖਾ ਲਈ ਜੀ। ਹੁਣ ਅਸੀਂ ਪੈਣ ਲੱਗੇ ਹਾਂ ਜੀ, ਕੰਬਲ ਮਾ ਪੈ ਗਏ।
ਤੇ ਚਲੋ ਜੀ, ਹੁਣ ਸਾਡੇ ਯਾਨੀ ਕਿ ਨਾ ਸਾਡੇ ਅੱਜ ਤੁਹਾਨੂੰ ਸਵੇਰ ਤੋਂ ਹੀ ਭਾਈ ਸਾਨੂੰ ਭੱਜ ਦੌੜ ਦਾ ਕੰਮ ਸੀਗਾ ਜੀ। ਤੇ ਸਾਡੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗੈਸਟ ਆਏ ਸੀਗੇ ਘਰ ਤੇ ਉਹਨਾਂ ਦਾ ਖਾਣੇ ਪੀਣੇ ਦੀ ਤਿਆਰੀ ਕਰੀ ਸਾਰਾ ਕੁਝ ਜੀ। ਤੇ ਫਿਰ ਉਸ ਤੋਂ ਬਾਅਦ ਹੁਣ ਉਹ ਚਲੇ ਗਏ ਸੀਗੇ ਸ਼ਾਮ ਦੇ ਟਾਈਮ। ਤੇ ਉਸ ਤੋਂ ਬਾਅਦ ਅਸੀਂ ਖਾਈ ਜੀ ਰੋਟੀ ਵਗੈਰਾ ਤੇ ਫਿਰ ਅਸੀਂ ਪੈ ਗਏ ਜੀ। ਹੁਣ ਕੰਬਲ ਵਿੱਚ ਠੰਡ ਹੋ ਗਈ ਬਹੁਤ ਜ਼ਿਆਦਾ ਜੀ। ਤੇ ਸ਼ਾਮ ਦੇ ਟਾਈਮ ਠੰਡ ਬਹੁਤ ਜ਼ਿਆਦਾ ਹੁੰਦੀ ਤੇ ਇੱਧਰ ਸਿੰਮੂ ਨਹੀਂ ਟਿਕਦੀ ਸਾਡੀ, ਸਾਨੂੰ ਇਹ ਤੰਗ ਕਰਦੀ। ਤੇ ਇਹਦੇ ਕਰਕੇ ਅਸੀਂ ਕੰਬਲ 'ਚ ਪੈ ਜਾਂਦੇ ਸ਼ਾਮ ਨੂੰ ਸਾਜਰੇ ਵੀ ਕਿਤੇ ਇਹ ਬਾਹਰ ਵੀ ਘੁੰਮਦੀ ਰਹਿੰਦੀ ਵੀ ਠੰਡ 'ਚ ਬਿਮਾਰ ਨਾ ਹੋ ਜਾਵੇ ਜੀ। ਤੇ ਇੱਧਰ ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਨੂੰ ਮੂੰਹ ਘੁਮਾਓ ਮੇਰੇ ਕੰਨੀ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੀ ਸੀ ਹਾੜ।
ਅੱਛਾ, ਹੋਰ?
ਬਸ। ਇਹ ਖਾ ਲੱਗੇ।
ਅੱਛਾ, ਤੇ ਫਿਰ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਬਾਏ।